ਟੀਵੀ ਦੇ ਸਾਰੇ ਭੈਣ ਭਾਈਆਂ ਸਤਿ ਸ੍ਰੀ ਅਕਾਲ ਜੀ। ਪਿੰਡ ਕੁੱਬਾ ਨੀਲੋ ਦੀ ਨਹਿਰ ਤੇ ਬਾਬਾ ਸਾਧੂ ਸਿੰਘ ਦੀ ਯਾਦ ਦੇ ਵਿੱਚ ਹਮੇਸ਼ਾ ਹੋਲੇ ਮਹੱਲੇ ਤੇ ਲੰਗਰ ਲਾਇਆ ਜਾਂਦਾ। ਸਾਡੇ ਨਾਲ ਵੀਰ ਜੀ ਸੇਵਾਦਾਰ ਹਾਜ਼ਰ ਨੇ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ। ਗੁਰਪ੍ਰੀਤ ਸਿੰਘ ਜੀ, ਤੁਸੀਂ ਇੱਕ ਵਾਰ ਸੇਵਾ ਨਿਭਾ ਰਹੇ ਹੋ ਲੰਗਰ ਦੀ, ਆਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸੀਂ ਇੱਥੋਂ ਤਕਰੀਬਨ ਅੱਠਵਾਂ ਸਾਲ ਹੈ ਜੀ ਅਸੀਂ ਲੰਗਰ ਲਾਉਂਦੇ ਆ ਰਹੇ ਹਾਂ। ਉਸ ਬਾਬਾ ਸਾਧੂ ਸਿੰਘ ਜੀ ਦੀ ਕਿਰਪਾ ਸਦਕਾ ਔਰ ਪੰਜਾਬ ਦੀ ਸਮੂਹ ਸੰਗਤ ਇੱਥੋਂ ਆਨੰਦਪੁਰ ਸਾਹਿਬ ਨੂੰ ਜਾਂਦੇ ਆ ਤੇ ਹੋਲੇ ਮੁਹੱਲੇ ਦੇ ਉਪਲਬਧ ਸਾਰੇ ਅਸੀਂ ਲੰਗਰ ਲਾ ਰਹੇ ਹਾਂ। ਬਾਕੀ ਇੱਥੇ ਦਾ ਇਤਿਹਾਸ ਬੜਾ ਹੀ ਮਹੱਤਵਪੂਰਨ ਰਿਹਾ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਸਾਡੇ ਬਾਬਾ ਜੀ ਦੇਣਗੇ, ਜਿਹੜੇ ਕਿ ਇੱਥੇ ਪਿੰਡ ਕੁੱਬੇ ਪਿੰਡ ਦੇ ਆ। ਇਹ ਕੁੱਬੇ ਪਿੰਡ ਦੀ ਧਰਤੀ ਬਹੁਤ ਹੀ ਮਹਾਨ ਧਰਤੀ ਹੈ, ਜਿਹੜੇ ਕਿ ਇੱਥੇ ਤੁਸੀਂ ਹੁਣ ਜਾਣੋਗੇ ਇੱਥੇ ਦਾ ਇਤਿਹਾਸ ਕੀ ਰਿਹਾ ਹੈ।
ਬਾਬਾ ਜੀ, ਕਿੰਨਵਾਂ ਲੰਗਰ ਹੈ ਤੁਹਾਡਾ ਇੱਥੇ?
ਸਾਡਾ ਅੱਠਵਾਂ ਲੰਗਰ ਹੈ ਜੀ।
ਅੱਠਵਾਂ ਲੰਗਰ?
ਹਾਂਜੀ, ਅੱਠਵਾਂ ਸਾਲ ਹੈ ਜੀ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਪ੍ਰਮਾਤਮਾ ਬਖਸ਼ੀਏ, ਅਸੀਂ ਹਰ ਸਾਲ ਦੀ ਤਰ੍ਹਾਂ ਜਦ ਤੱਕ ਸਾਹ ਨੇ ਤਦ ਤੱਕ ਚਲਾਉਂਦੇ ਰਹੀਏ।
ਠੀਕ ਹੈ ਜੀ।
ਜੀ।
ਵਾਹਿਗੁਰੂ ਖਾਲਸਾ, ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਆਪਣੇ ਬਾਬਾ ਸਾਧੂ ਸਿੰਘ ਜੀ ਇਹ ਪਿੰਡ ਕੁੱਬਿਆਂ ਦੇ ਹੈਗੇ ਨੇ, ਇਹਨਾਂ ਦੇ ਇਤਿਹਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਤਿਹਾਸ ਤੋਂ ਜੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਇਕੱਲੇ ਸੀਗੇ ਜੀ ਇਹ। ਇਹ ਆਪਣੀ ਕਿਰਤ ਕਮਾਈ ਕਰਕੇ ਸਾਲ ਮਗਰੋਂ ਲੰਗਰ ਲਾਉਂਦੇ ਸੀਗੇ ਜੀ। ਕਈ ਸਾਲ ਇਹਨਾਂ ਨੇ ਪੈਂਤੀ ਚਾਲੀ ਸਾਲ ਲੰਗਰ ਲਗਾਤਾਰ ਲਾਇਆ ਜੀ। ਫਿਰ ਪਿੰਡ ਦੇ ਸਹਿਯੋਗ ਨਾਲ ਬਾਕੀ ਜਦ ਤੋਂ ਇਹਨਾਂ ਦੇ ਸੁਰਗਵਾਸ ਹੋ ਗਏ ਨੇ ਵੀਰ ਉਹਨਾਂ ਨੇ, ਮਤਲਬ ਇਹਨਾਂ ਨੂੰ ਅੱਠ ਸਾਲ ਹੋ ਗਏ ਜੀ ਲਗਾਤਾਰ ਇਹਨਾਂ ਨੂੰ ਲੰਗਰ ਲਾਉਂਦਿਆਂ ਨੂੰ। ਇਹਨਾਂ ਦੀ ਬਹੁਤ ਕਿਰਤ ਕਮਾਈ ਜੀ, ਲੱਕੜ ਲੁੱਕੜ ਲਿਆ ਕੇ ਇਹਨਾਂ ਨੇ ਆਪਣਾ ਦਿਹਾੜੀ ਜੋਤਾ ਕਰਕੇ ਤਾਂ ਲੰਗਰ ਲਾਉਂਦੇ। ਜ਼ਿਮੀਂਦਾਰ ਸੀਗੇ ਜੀ ਇਹ। ਇਹਨਾਂ ਦਾ ਜਦ ਤੋਂ ਬਹੁਤ ਨਗਰ ਨੂੰ ਦੇਣ ਆ ਜੀ ਲੰਗਰ ਦੀ। ਬਾਕੀ ਇਹਨਾਂ ਦੀ ਜਦ ਤੋਂ ਸੰਗਤ ਆਉਣ ਲੱਗੀ ਆ ਜੀ, ਤਿਉਂ ਦੀ ਤਿਉਂ ਹੋ ਗਈ ਦੁਨੀਆ। ਬਹੁਤ ਮਾਲਕ ਦੀ ਕਿਰਪਾ ਜੀ ਪਿੰਡ ਕੁੱਬਿਆਂ ਤੇ ਇਹਨਾਂ ਦੀ। ਹਾਂਜੀ।
ਇਹ ਕਿੰਨੇ ਦਿਨ ਬਾਬਾ ਜੀ ਲੰਗਰ ਚੱਲਦਾ?
ਇਹ ਚਾਰ ਦਿਨ ਲੰਗਰ ਚੱਲਦਾ ਜੀ ਹੋਲੇ ਮਹੱਲੇ ਨੂੰ। ਹਾਂਜੀ ਹਾਂਜੀ, ਚਾਰ ਦੇ ਪੰਜ ਦਿਨ ਵੀ ਹੋ ਜਾਂਦੇ ਨੇ ਜੀ, ਲੇਕਿਨ ਬਹੁਤ ਵਾਹਿਗੁਰੂ ਦੀ ਕਿਰਪਾ ਜੀ ਇਹਨਾਂ ਤੇ ਇੱਥੇ।
ਇਹ ਕਿਵੇਂ ਲੰਗਰ ਲਾ ਰਹੇ?
ਇਹ ਅੱਠਵਾਂ ਲੰਗਰ ਵੀਰੋਂ ਜੀ ਲੁਧਿਆਣਾ ਤੋਂ ਆ ਕੇ ਲਾਓ। ਪਹਿਲਾਂ ਲੰਗਰ ਵੱਲੋਂ ਲੱਗਦਾ ਸੀਗਾ ਜੀ, ਤੇ ਫਿਰ ਵੀਰ ਹੋਣੀ ਸਾਡੇ ਨਾਲ ਜੁੜੇ ਨੇ ਜੀ। ਇਹਨਾਂ ਨੂੰ ਅੱਠ ਸਾਲ ਲਗਾਤਾਰ ਹੋ ਗਏ ਜੀ। ਬਹੁਤ ਵਾਹਿਗੁਰੂ ਦੀ ਕਿਰਪਾ ਹੋਈ ਹੈ ਜੀ ਸਾਡੇ ਤੇ। ਹਾਂਜੀ ਹਾਂਜੀ।
ਵਾਹਿਗੁਰੂ ਖਾਲਸਾ, ਇਹ ਸੀਗੇ ਜੀ ਪਿੰਡ ਕੁੱਬੇ ਦੇ ਲੁਧਿਆਣੇ ਤੋਂ ਮੇਰੇ ਵੀਰ, ਜਿਹੜੀ ਸੰਗਤ ਸਾਡੇ ਨਾਲ ਜੁੜੀ ਆ, ਸੇਵਾਦਾਰ ਨੇ ਇੱਥੇ ਇਸ ਲੰਗਰ ਦੇ।
ਵਾਹਿਗੁਰੂ ਜੀ ਕੀ ਫਤਿਹ।
Gds Punjab news Jasvir Singh Dhillon Halwara Sahnewal ਦੀ ਰਿਪੋਰਟ ਜੀ।
ਆਈਸਕ੍ਰੀਮ ਸਾਡੇ ਸਾਈਡ ਕਲੀਅਰ ਕਰ ਦਿਓ। ਮੈਂ ਕਿਹਾ ਜੀ ਕਾਰੀ ਨਾ ਸਾਰਿਆਂ ਨੂੰ। ਲਾਗੇ ਸਾਧੂ ਦੀ ਘਰ ਤੇ ਗਏ ਟੂਲ ਟੈਕਸ ਲਾਤਾ, ਆਈਸਕ੍ਰੀਮ ਦਾ ਟੂਲ ਟੈਕਸ ਲਾਤਾ ਬਾਈ ਜੀ, ਆਈਸਕ੍ਰੀਮ ਦਾ ਟੂਲ ਟੈਕਸ ਪਤਾ ਲੱਗੇ।